ਆਹ ਦੇਖ, ਮੈਂ ਤੈਨੂੰ ਕਿਹਾ ਹੈ ਨਾ, ਮੈਂ ਅਣਖੀ ਬੰਦਾ, ਮੈਨੂੰ ਇੱਜ਼ਤ ਪਿਆਰੀ ਸੀ। ਮੈਂ ਮੰਮੀ ਨੂੰ ਉਦੋਂ ਵੀ ਕਹਿਣਾ ਨਾ, ਮੈਨੂੰ ਇੱਜ਼ਤ ਪਿਆਰੀ ਆ, ਪੈਸਾ ਨਹੀਂ ਪਿਆਰਾ, ਠੀਕ ਆ। ਆਪਣੇ ਬੈੱਡਰੂਮ ਸਾਂਝੇ ਕਰਦੇ ਰਹੇ ਦੇਵੀ ਦੇ ਮੁੰਡੇ, ਨਿੱਕਾ ਵੀਜ਼ਾ, ਗੋਰਾ, ਸਾਬੂ।
ਤੇ ਘਰਵਾਲੀ ਦੇ ਨਜਾਇਜ਼ ਸੰਬੰਧਾਂ ਤੋਂ ਪਰੇਸ਼ਾਨ ਨੌਜਵਾਨ ਨੇ ਆਤਮ ਹੱਤਿਆ ਕਰ ਲਈ ਹੈ। ਨੌਜਵਾਨ ਨੇ ਪਹਿਲਾਂ ਵੀਡੀਓ ਬਣਾਈ ਅਤੇ ਫਿਰ ਇਹ ਖੌਫਨਾਕ ਕਦਮ ਚੁੱਕਿਆ। ਦਰਅਸਲ ਇਲਜ਼ਾਮ ਨੇ ਕਿ ਉਸ ਦੀ ਪਤਨੀ ਦਾ ਪ੍ਰੇਮੀ ਉਸ ਨੂੰ ਬੰਦ ਕਮਰੇ ਦੀਆਂ ਵੀਡੀਓ ਭੇਜਦਾ ਸੀ, ਜਿਸ ਨੂੰ ਨਾ ਸਹਾਰਦੇ ਹੋਏ ਨੌਜਵਾਨ ਨੇ ਖੁਦਕੁਸ਼ੀ ਕਰ ਲਈ, ਜਿਸ ਤੋਂ ਬਾਅਦ ਹੁਣ ਪਰਿਵਾਰ ਨੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉਧਰ ਨੌਜਵਾਨ ਦੀ ਉਹ ਵੀਡੀਓ ਸਾਹਮਣੇ ਆਈ ਹੈ ਜਿਸ ਵਿੱਚ ਕਿ ਉਹ ਜ਼ਹਿਰੀਲੀ ਵਸਤੂ ਹੱਥ ਵਿੱਚ ਚੱਕੀ ਦਿਖਾਈ ਦੇ ਰਿਹਾ ਹੈ ਅਤੇ ਆਪਣੀ ਘਰਵਾਲੀ ਉੱਪਰ ਇਲਜ਼ਾਮ ਲਾਉਂਦਾ ਵੀ ਸੁਣਾਈ ਦਿੱਤਾ।
ਆਹ ਦੇਖ, ਮੈਂ ਤੈਨੂੰ ਕਿਹਾ ਹੈ ਨਾ, ਮੈਂ ਅਣਖੀ ਬੰਦਾ, ਮੈਨੂੰ ਇੱਜ਼ਤ ਪਿਆਰੀ ਸੀ। ਮੈਂ ਮੰਮੀ ਨੂੰ ਉਦੋਂ ਵੀ ਕਹਿਣਾ ਨਾ, ਮੈਨੂੰ ਇੱਜ਼ਤ ਪਿਆਰੀ ਆ, ਪੈਸਾ ਨਹੀਂ ਪਿਆਰਾ, ਠੀਕ ਆ। ਆਪਣੇ ਬੈੱਡਰੂਮ ਸਾਂਝੇ ਕਰਦੇ ਰਹੇ ਦੇਵੀ ਦੇ ਮੁੰਡੇ, ਨਿੱਕਾ ਵੀਜ਼ਾ, ਗੋਰਾ, ਸਾਬੂ, ਠੀਕ ਆ। ਇਹਨੇ ਉਹਨੂੰ ਟੋਪਸ ਦਿੱਤੇ, ਬੇਇੱਜ਼ਤੀ ਬਹੁਤ ਜ਼ਿਆਦਾ ਹੋਈ।
ਦਰਅਸਲ ਇਹ ਪੂਰਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਮਿੱਠੇ ਦਾ ਹੈ, ਜਿੱਥੇ ਕਿ ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨ ਟਰੱਕ ਡਰਾਈਵਰ ਸੀ, ਜੋ ਜ਼ਿਆਦਾਤਰ ਘਰ ਤੋਂ ਬਾਹਰ ਰਹਿੰਦਾ ਸੀ ਅਤੇ ਉਸ ਦੀ ਪਤਨੀ ਇਸੇ ਗੱਲ ਦਾ ਫਾਇਦਾ ਚੁੱਕਦਿਆਂ ਗੈਰ ਮਰਦਾਂ ਨੂੰ ਆਪਣੇ ਘਰਾਂ ਬੁਲਾ ਲੈਂਦੀ ਸੀ ਅਤੇ ਉਹਨਾਂ ਨਾਲ ਸੰਬੰਧ ਬਣਾਉਂਦੀ ਸੀ, ਜਿਸ ਦੀ ਕਿ ਉਸ ਦੇ ਪ੍ਰੇਮੀ ਵੀਡੀਓ ਬਣਾ ਲੈਂਦੇ ਸੀ ਅਤੇ ਫਿਰ ਨੌਜਵਾਨ ਨੂੰ ਭੇਜਦੇ ਸੀ, ਜਿਸ ਨੂੰ ਨਾ ਸਹਾਰਦੇ ਹੋਏ ਨੌਜਵਾਨ ਨੇ ਜ਼ਹਿਰੀਲੀ ਵਸਤੂ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਜਿਸ ਤੋਂ ਬਾਅਦ ਹੁਣ ਇਹ ਵੀ ਖਬਰਾਂ ਮਿਲ ਰਹੀਆਂ ਨੇ ਕਿ ਪੁਲਿਸ ਨੇ ਉਸ ਦੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਹੈ।
ਉਹ ਮੇਰਾ ਸਾਲਾ ਸੀ ਜੀ, ਮਿੱਠੇ ਪਿੰਡ ਤੋਂ ਸੁਖਵਿੰਦਰ ਸਿੰਘ। ਉਹ ਟਰੱਕ ਡਰਾਈਵਰ ਸੀਗਾ ਜੀ ਤੇ ਉਹ ਟਰੱਕ ਤੇ ਡਰਾਈਵਰੀ ਕਰਨ ਉਹ ਦੋ ਦੋ ਤਿੰਨ ਤਿੰਨ ਮਹੀਨੇ ਬਾਹਰ ਰਹਿੰਦਾ ਸੀਗਾ ਘਰ ਤੋਂ, ਤੇ ਉਹਦੇ ਘਰ ਵਾਲੀ ਪਿੱਛੋਂ ਆਪਦੇ ਆਸ਼ਕਾਂ ਨਾਲ ਘਰੇ ਬੁਲਾ ਲੈਂਦੀ ਸੀ, ਗਲਤ ਰਿਲੇਸ਼ਨ ਰੱਖਦੀ ਸੀ। ਤੇ ਕੁਛ ਦਿਨ ਪਹਿਲਾਂ ਉਹ ਆਪਣੇ ਆਸ਼ਕਾਂ ਦੇ ਨਾਲ ਘਰੋਂ ਫਰਾਰ ਹੋ ਗਈ, ਦੋਨੇ ਬੱਚੇ ਘਰ ਛੱਡ ਗਈ। ਰਾਤ ਨੂੰ ਵਿਆਹ ਹੋਏ ਨੂੰ ਹੀ ਛੇ ਸੱਤ ਸਾਲ ਹੋ ਗਏ ਆ।
ਕਿੰਨੀ ਦੇਰ ਹੋ ਗਈ ਸੀ ਵਿਆਹ ਹੋਏ ਨੂੰ? ਅੱਛਾ।
ਦੋਨੇ ਬੱਚੇ ਘਰ ਛੱਡ ਗਈ, ਸੱਸ ਸਹੁਰੇ ਨੂੰ ਨੀਂਦ ਵਾਲੀਆਂ ਗੋਲੀਆਂ ਪਾ ਕੇ ਤੇ ਆਪ ਉਹਨਾਂ ਨਾਲ ਚਲੀ ਗਈ। ਉਹ ਮੁੰਡਾ ਉਸ ਤੋਂ ਬਾਅਦ ਪਰੇਸ਼ਾਨ ਬਹੁਤ ਜ਼ਿਆਦਾ ਹੋ ਗਿਆ। ਉਹ ਫਿਰੋਜ਼ਪੁਰ ਆ ਗਿਆ ਸੀ ਆਪਦੀ ਮਾਸੀ ਕੋਲ, ਇੱਥੇ ਪੰਜ ਚਾਰ ਦਿਨ ਰਿਹਾ ਮਾਸੀ ਕੋਲੇ। ਉਸ ਤੋਂ ਬਾਅਦ ਉਹਨੇ ਇੱਕ ਵੀਡੀਓ ਬਣਾਈ ਜਿਹਦੇ 'ਚ ਉਹ ਚਾਰ ਮੁੰਡਿਆਂ ਦੇ ਉਹਨੇ ਨਾਂ ਲਏ ਆ ਜਿਨ੍ਹਾਂ ਨਾਲ ਉਹ ਕੁੜੀ ਦੇ ਰਿਲੇਸ਼ਨ ਸੀ, ਤੇ ਉਸ ਤੋਂ ਬਾਅਦ ਉਹਨੇ ਵੀਡੀਓ ਦੇ ਵਿੱਚ ਸਲਫਾਸ ਵੀ ਦਿਖਾਉਂਦਾ ਤੇ ਉਹਨੇ ਦਵਾਈ ਖਾ ਕੇ ਆਤਮ ਹੱਤਿਆ ਕਰ ਲਈ ਆ।
ਕੀ ਉਹਨੂੰ ਆਸ਼ਿਕ ਪਰ ਜਿਹੜੇ ਉਹ ਵੀ ਤੰਗ ਕਰਦੇ ਸੀਗੇ ਉਹਨੂੰ?
ਉਹ ਉਹਨੂੰ ਬੈਡਰੂਮ ਦੀਆਂ ਵੀਡੀਓ ਭੇਜਦੇ ਸੀ ਜੀ।
ਬਣਾ ਬਣਾ ਕੇ?
ਹਾਂਜੀ, ਬਣਾ ਬਣਾ ਕੇ।
ਵੀ ਤੇਰੀ ਜਨਾਨੀ ਇਸ ਤਰ੍ਹਾਂ ਹੁਣ।
ਹਾਂਜੀ, ਉਹ ਜਦੋਂ ਇਹਦੇ ਘਰ ਆ ਕੇ ਇਹਦੀ ਜਨਾਨੀ ਨਾਲ ਰਿਲੇਸ਼ਨ ਬਣਾਉਂਦੇ ਸੀ ਤਾਂ ਬੈਡਰੂਮ ਦੀ ਵੀਡੀਓ ਬਣਾਉਂਦੇ ਸੀ ਜੋ ਇਹਨੂੰ ਭੇਜਦੇ ਸੀ, ਤੇ ਇਹਦੀ ਜਨਾਨੀ ਨੇ ਆਪਦੇ ਟੌਪਸ ਵੀ ਉਹਨਾਂ ਨੂੰ ਦਿੱਤੇ ਹੋਏ ਸੀ।
ਹੂੰ। ਉਹ ਸਹਾਰ ਨਹੀਂ ਸਕਿਆ ਗੱਲ ਉਹਨਾਂ ਦੀ ਜਿਹੜੀ।
ਉਹ ਗੱਲ ਨਹੀਂ ਸਾਰ ਸਕਿਆ ਜੀ, ਇਸ ਕਰਕੇ ਉਹਨੇ ਸਲਫਾਸ ਖਾ ਕੇ ਆਪਦੀ ਜੀਵਨ ਲੀਲਾ ਸਮਾਪਤ ਕਰ ਲਈ ਹੈ ਤੇ ਸਾਨੂੰ ਇਨਸਾਫ ਦਵਾਇਆ ਜਾਵੇ।
ਅੱਛਾ, ਔਰਤ ਦੇ ਹੁਣ ਜਿਹੜੇ ਬਾਕੀ ਉਹ ਫੜੇ ਗਏ ਕਿ ਨਹੀਂ ਫੜੇ?
ਨਹੀਂ, ਪੁਲਿਸ ਵੱਲੋਂ ਸਾਨੂੰ ਕਾਲ ਆਈ ਹੈ ਜੀ ਤੇ ਇਕੱਲੀ ਔਰਤ ਫੜੀ ਆ, ਉਹਨਾਂ ਨੂੰ ਨਹੀਂ ਫੜਿਆ ਜੀ।
ਉਹਨਾਂ ਨਹੀਂ ਫੜਿਆ ਅਜੇ ਤੱਕ ਗ੍ਰਿਫਤਾਰੀ? ਹੁਣ ਫੜਨੇ ਚਾਹੀਦੇ ਨੇ।
ਹਾਂਜੀ, ਉਹਨਾਂ ਨੂੰ ਫੜਨਾ ਚਾਹੀਦਾ।
ਵੀਡੀਓ ਵੀ ਤੁਹਾਡੇ ਕੋਲ ਜਿਹੜੇ ਬਣਾ ਕੇ ਗਿਆ?
ਹਾਂਜੀ, ਉਹ ਵੀਡੀਓ ਸਾਡੇ ਕੋਲ ਹੈ ਜੀ।
ਉਹ ਤੇ ਉਹਦਾ ਮੋਬਾਈਲ ਵੀ ਥਾਣੇ ਵਿੱਚ ਜਮ੍ਹਾਂ ਹੈ।
ਠੀਕ, ਹੁਣ ਸਖਤ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਮੋਬਾਈਲ ਦੇ ਵਿੱਚ ਵੀ ਉਹਨਾਂ ਦੇ ਉਹਦੇ ਬਹੁਤ ਪ੍ਰੂਫ ਲੱਭ ਜਾਣਗੇ, ਉਹ ਥਾਣੇ ਜਮ੍ਹਾਂ ਕਰਵਾ ਦਿੱਤਾ ਸੀ।
ਤੇ ਪਰਿਵਾਰ ਦਾ ਇਲਜ਼ਾਮ ਹੈ ਕਿ ਉਸ ਦੀ ਪਤਨੀ ਕੁਝ ਦਿਨ ਪਹਿਲਾਂ ਪੂਰੇ ਪਰਿਵਾਰ ਨੂੰ ਨਸ਼ੇ ਦੀਆਂ ਗੋਲੀਆਂ ਦੇ ਕੇ ਘਰੋਂ ਫਰਾਰ ਹੋ ਗਈ ਸੀ, ਜਿਸ ਤੋਂ ਬਾਅਦ ਜਦੋਂ ਇਹ ਨੌਜਵਾਨ ਕਰੀਬ ਢਾਈ ਮਹੀਨੇ ਬਾਅਦ ਆਪਣੇ ਘਰ ਵਾਪਸ ਆਇਆ ਤਾਂ ਉਸ ਨੂੰ ਇਸ ਪੂਰੀ ਘਟਨਾ ਦਾ ਪਤਾ ਲੱਗਿਆ, ਜਿਸ ਤੋਂ ਬਾਅਦ ਉਸ ਨੇ ਕਰੀਬ ਤਿੰਨ ਚਾਰ ਦਿਨ ਰੋਟੀ ਨਹੀਂ ਖਾਧੀ ਅਤੇ ਆਖਿਰਕਾਰ ਨੂੰ ਸਲਫਾਸ ਦੀਆਂ ਗੋਲੀਆਂ ਖਾ ਕੇ ਆਤਮ ਹੱਤਿਆ ਕਰ ਲਈ। ਮਰਨ ਤੋਂ ਪਹਿਲਾਂ ਨੌਜਵਾਨ ਨੇ ਇੱਕ ਵੀਡੀਓ ਬਣਾਈ ਅਤੇ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੱਤੀ, ਜਿਸ ਵਿੱਚ ਕਿ ਉਸ ਨੇ ਕੁਝ ਨੌਜਵਾਨਾਂ ਦੇ ਨਾਮ ਵੀ ਲਏ ਨੇ। ਉਧਰ ਦੂਜੇ ਪਾਸੇ ਮ੍ਰਿਤਕ ਦੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਅਤੇ ਮ੍ਰਿਤਕ ਦੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਹੈ।
ਲੜਕਾ ਸੁਖਵਿੰਦਰ ਸਿੰਘ ਉਰਫ ਛਿੰਦਾ, ਪੁੱਤਰ ਬੋਧ ਸਿੰਘ, ਵਾਸੀ ਪਿੰਡ ਮਿੱਠੇ, ਥਾਣਾ ਮਖੂ ਦਾ ਰਹਿਣ ਵਾਲਾ ਸੀ। ਉਹਦੀ ਜਿਹੜੀ ਔਰਤ ਸੀ ਜਸ਼ਨਪ੍ਰੀਤ ਕੌਰ, ਉਹ ਉਹਦੇ ਨਾਲ ਉਹਦੀ ਬਣਦੀ ਨਹੀਂ ਸੀ, ਉਹਨਾਂ ਦਾ ਲੜਾਈ ਝਗੜਾ ਰਹਿੰਦਾ ਸੀ।
ਹੂੰ ਤੇ ਜਿਹੜੀ ਸ- ਗੋਲੀਆਂ ਖਾਧੀਆਂ, ਕੀ ਵਜ੍ਹਾ ਹੈ?
ਇਹ ਗੋਲੀਆਂ ਉਸ ਮੁੰਡੇ ਨੇ ਤਾਂ ਖਾਧੀਆਂ ਵੀ ਉਹਦੀ ਲੜਕੀ, ਉਹ ਕਹਿੰਦਾ ਸੀ ਵੀ ਮੇਰੇ ਘਰ ਵਾਲੀ ਆ ਜਿਹੜੀ, ਇਹਦੇ ਕੋਈ ਬੰਦਿਆਂ ਨਾਲ ਸੰਬੰਧ ਆ ਪਿੰਡ 'ਚ ਹੀ। ਤੇ ਉਹਨਾਂ ਨੇ ਉਸ ਤੋਂ ਬਾਅਦ ਫਿਰ ਉਹਨਾਂ ਮੁੰਡਿਆਂ ਨੇ ਉਹਨੂੰ ਮਾੜਾ ਚੰਗਾ ਬੋਲਿਆ ਜਾਂ ਉਹਨੂੰ ਫੋਟੋ ਪਾਈ ਕੋਈ, ਤੇ ਉਹਨੇ ਇਹ ਗੱਲ ਨੂੰ ਸਹਿਣ ਨਹੀਂ ਕੀਤਾ।
ਹੂੰ
ਤੇ ਜਦੋਂ ਸਹਿਣ ਨਹੀਂ ਕੀਤਾ ਘਰ ਵਾਲੀ ਬਾਰੇ, ਤੇ ਉਹਨੇ ਫਿਰ ਗੁੱਸੇ ਵਿੱਚ ਆ ਕੇ ਉਹਨੇ ਸਲਫਾਸ ਖਾ ਲਈ ਹੈ ਤੇ ਉਹਦੀ ਮੌਤ ਹੋ ਗਈ ਹੈ।
ਹੂੰ। ਤੇ ਉਹਦੀ ਪਤਨੀ ਖਿਲਾਫ ਮੁ- ਮੁਕੱਦਮਾ ਦਰਜ ਕਰ ਲਿਆ?
ਮੁਕੱਦਮਾ ਨੰਬਰ ਤਿੰਨ ਸੌ ਛੇ ਮਿਤੀ ਅੱਠ ਛੇ ਚੌਵੀ ਅਧੀਨ ਧਾਰਾ ਤਿੰਨ ਸੌ ਛੇ ਆਈ ਪੀ ਸੀ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ। ਉਹਦੇ ਵਿੱਚ ਅਜੇ ਜਿਹੜੀ ਦੋਸ਼ਣ ਆ, ਉਹਦੀ ਪਤਨੀ ਪਾਈ ਗਈ ਆ, ਉਹਨੂੰ ਅੱਜ ਥਾਣਾ ਸਿਟੀ ਫਿਰੋਜ਼ਪੁਰ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਆਈ ਸੀ ਰਿਸ਼ਤੇਦਾਰੀ ਵਿੱਚ, ਉੱਥੋਂ ਦੀ ਗ੍ਰਿਫਤਾਰੀ, ਉਹਨੂੰ ਗ੍ਰਿਫਤਾਰ ਕਰ ਲਿਆ।
ਹੂੰ।
ਬਾਕੀ ਉਹਦੇ ਤੋਂ ਉਹਦੀ ਪੁੱਛਗਿੱਛ ਕੀਤੀ ਜਾਊਗੀ, ਜਿਹੜਾ ਜਿਹੜਾ ਵੀ ਅੱਗੇ ਸਾਨੂੰ ਪਤਾ ਲੱਗੂਗਾ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਤਾਂ ਪਰਿਵਾਰ ਦਾ ਇਲਜ਼ਾਮ ਹੈ ਕਿ ਮ੍ਰਿਤਕ ਦੀ ਪਤਨੀ ਦੇ ਨਾਲ-ਨਾਲ ਚਾਰ ਹੋਰ ਵਿਅਕਤੀ ਇਸ ਪੂਰੇ ਘਟਨਾਕ੍ਰਮ 'ਚ ਰਲੇ ਹੋਏ ਨੇ, ਜੋ ਕਿ ਉਹਨਾਂ ਦੇ ਬੇਟੇ ਨੂੰ ਮਾਨਸਿਕ ਤੌਰ ਤੇ ਤੰਗ ਪਰੇਸ਼ਾਨ ਕਰ ਰਹੇ ਸੀ। ਪਰਿਵਾਰ ਨੇ ਉਹਨਾਂ ਦੀ ਗ੍ਰਿਫਤਾਰੀ ਦੀ ਮੰਗ ਵੀ ਕੀਤੀ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.